ਪੰਜਾਬ ਪੁਲਿਸ ਪੰਦਰਾਂ ਅਗਸਤ ਨੂੰ ਲੈ ਕੇ ਪੂਰਾ ਹਾਈ ਅਲਰਟ ਤੇ ਚੱਲ ਰਹੀ ਹੈ। ਅੱਜ ਦੂਜੇ ਦਿਨ ਜ਼ਿਲ੍ਹਾ ਰੋਪੜ ਦੇ ਐਸਐਸਪੀ ਗੁਰਲੀਨ ਸਿੰਘ ਖੁਰਾਣਾ ਦੀ ਅਗਵਾਈ ਹੇਠ ਕਲੋਨੀਆਂ ਤੇ ਬੱਸਾਂ ਦੀ ਚੈਕਿੰਗ ਕੀਤੀ ਗਈ, ਜੋ ਕਿ ਬੜੀ ਬਰੀਕੀ ਨਾਲ ਕੀਤੀ ਜਾ ਰਹੀ ਸੀ। ਪੂਰੇ ਜ਼ਿਲ੍ਹੇ ਭਰ ਦੀ ਫੋਰਸਾਂ ਤੈਨਾਤ ਕੀਤੀਆਂ ਗਈਆਂ ਹਨ। ਥਾਂ ਥਾਂ ਤੇ ਚੈਕਿੰਗ ਕੀਤੀਆਂ ਜਾ ਰਹੀਆਂ, ਨਾਕੇ ਲਾਏ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਕੀ ਕਹਿ ਰਹੇ ਨੇ ਐਸਐਸਪੀ ਡਾਕਟਰ ਗੁਰਲੀਨ ਸਿੰਘ ਖੁਰਾਣਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ 'ਚ ਲਗਾਤਾਰ ਜਿਹੜਾ ਹੈਗਾ ਪੰਜਾਬ ਪੁਲਿਸ ਵੱਲੋਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤੇ ਜਾਂਦੇ ਹੈਗੇ ਔਰ ਅੱਜ ਉਸੇ ਸਿਲਸਿਲੇ ਵਿੱਚ ਜਿਹੜਾ ਹੈਗਾ ਇਹ ਪੰਜਵਾਂ ਈਗਲ ਆਪਰੇਸ਼ਨ ਜਿਹੜਾ ਹੈਗਾ ਪੂਰੇ ਸੂਬੇ 'ਚ ਚੱਲ ਰਿਹਾ ਹੈ, ਜਿਹਦੇ ਵਿੱਚ ਹਰ ਜ਼ਿਲ੍ਹੇ ਵਿੱਚ ਜਿਹੜੇ ਵੀ ਹੌਟ ਸਪੌਟਸ ਜਿਹੜੇ ਹੈਗੇ ਨੇ ਜਾਂ ਜਿਨ੍ਹਾਂ ਦੀ ਸ਼ਿਕਾਇਤਾਂ ਸਾਨੂੰ ਮਿਲਦੀਆਂ ਰਹਿੰਦੀਆਂ ਹੈਗੀਆਂ ਨੇ, ਉਹਨਾਂ ਨੂੰ ਆਪਾਂ ਕੋਰਡਨ ਕਰਕੇ ਕੁਛ ਇੱਕ ਬੰਦਿਆਂ ਨੂੰ ਆਈਡੈਂਟੀਫਾਈ ਕਰਕੇ, ਜਿਨ੍ਹਾਂ ਦੀ ਕੰਪਲੇਂਟਸ ਵੀ ਹੈਗੀਆਂ ਨੇ ਅਤੇ ਪੁਰਾਣਾ ਰਿਕਾਰਡ ਵੀ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਹੈਗਾ, ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹੈਗੇ ਹਾਂ, ਚੈਕਿੰਗ ਕਰ ਰਹੇ ਹੈਗੇ ਹਾਂ। ਔਰ ਅੱਜ ਆਪਣੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਅਸੀਂ ਕਰੀਬ ਪੰਦਰਾਂ ਜਗ੍ਹਾ 'ਤੇ ਜਿਹੜਾ ਹੈਗਾ ਇਹ ਕੋਰਡਨ ਸਰਚ ਆਪਰੇਸ਼ਨ ਚਲਾ ਰਹੇ ਹੈਗੇ ਹਾਂ ਔਰ ਇਹਦੇ ਵਿੱਚ ਸਾਡੇ ਤਿੰਨ ਐਸ ਪੀਜ਼ ਔਰ ਨੌ ਡੀ ਐਸ ਪੀ ਜਿਹੜੇ ਹੈਗੇ ਨੇ ਉਹ ਸਰਚ ਆਪਰੇਸ਼ਨ ਵਿੱਚ ਹੈਗੇ ਨੇ। ਉਹਨਾਂ ਦੇ ਨਾਲ ਕੰਸਰਨ ਜਿਹੜੇ ਹਲਕੇ ਦੇ ਜਿਹੜੇ ਵੀ ਐਸ ਐਚ ਓਜ਼ ਹੈਗੇ ਨੇ ਔਰ ਉਹਨਾਂ ਦੀ ਫੋਰਸ ਤੇ ਕੁੱਲ ਮਿਲਾ ਕਰਕੇ ਕਰੀਬ ਸਾਡੀ ਡੇਢ ਸੌ ਦੇ ਕਰੀਬ ਦੀ ਜਿਹੜੀ ਫੋਰਸ ਹੈਗੀ ਹੈ ਉਹ ਇਸ ਕੋਰਡਨ ਸਰਚ ਆਪਰੇਸ਼ਨ ਵਿੱਚ ਲੱਗੀ ਹੋਈ ਹੈ। ਮੇਨ ਮਕਸਦ ਇਹੀ ਹੈਗਾ ਕਿ ਜਿਹੜੇ ਮਾੜੇ ਅਨਸਰ ਹੈਗੇ ਨੇ ਇਹਨਾਂ ਨੂੰ ਲਗਾਤਾਰ ਆਪਾਂ ਸਰਚ ਕਰਦੇ ਰਹੀਏ, ਚੈੱਕ ਕਰਦੇ ਰਹੀਏ, ਇਹਨਾਂ ਦੇ ਅੰਦਰ ਖੌਫ ਬਣਾ ਕਰਕੇ ਰੱਖੀਏ ਔਰ ਜਿਨ੍ਹਾਂ ਦੀ ਸ਼ਿਕਾਇਤਾਂ ਹੈਗੀਆਂ ਨੇ ਅਗਰ ਉਹਨਾਂ ਦੇ ਕੋਲੋਂ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਇਸ ਤੋਂ ਪਹਿਲਾਂ ਅੱਜ ਕਿਹੜੀ ਕਿਹੜੀ
ਅੱਜ ਜਿਹੜਾ ਹੈਗਾ ਆਪਾਂ ropar ਸਬ ਡਿਵੀਜ਼ਨ ਵਿੱਚ ਸੋਲਖੀਆਂ ਵਿੱਚ ਕਰ ਚੁੱਕੇ ਹਾਂ, ਢਹੇ ਕਲੋਨੀ 'ਚ ਕੀਤਾ ਹੈਗਾ, ਹੁਣ ਇੱਥੇ ਆਪਾਂ ਕਰ ਰਹੇ ਹੈਗੇ ਹਾਂ। ਇਸ ਤੋਂ ਬਾਅਦ ਇੱਕ ਹੋਰ ਲੋਕੇਸ਼ਨ ਇਹਨਾਂ ਨੇ ਆਈਡੈਂਟੀਫਾਈ ਕੀਤੀ, ਉਹਦਾ ਨਾਮ ਮੈਂ ਹਜੇ ਨਹੀਂ ਦੱਸੂੰਗਾ। ਔਰ ਇਸ ਤੋਂ ਇਲਾਵਾ ਰੋਪੜ ਆਪਣੇ ਮੋਰਿੰਡੇ ਵਿੱਚ, ਅਨੰਦਪੁਰ ਸਾਹਿਬ, ਨੰਗਲ ਔਰ ਚਮਕੌਰ ਸਾਹਿਬ ਵਿੱਚ ਵੀ ਜਿਹੜਾ ਹੈਗਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਕੁਛ ਇੱਕ ਰਿਕਵਰੀਆਂ ਵੀ ਹੋਈਆਂ ਨੇ ਜਿਹੜੀ ਤੁਹਾਨੂੰ ਹੁਣ ਜਿਹੜਾ ਹੈਗਾ ਡਿਊ ਕੋਰਸ ਵਿੱਚ ਆਪਾਂ ਦੱਸਾਂਗੇ।
ਪੰਦਰਾਂ ਅਗਸਤ ਨੂੰ ਲੈ ਕੇ ਸਰ ਕੀ ਖਾਸ ਤਿਆਰੀਆਂ ਤੇ ਕਿਸ ਤਰ੍ਹਾਂ ਦੀ ਜਿਹੜੀ ਕੀ ਖਾਸ ਨਾਕੇਬੰਦੀ ਕੀਤੀ ਗਈ?
ਪੰਦਰਾਂ ਅਗਸਤ ਦੇ ਸਿਲਸਿਲੇ ਵਿੱਚ ਅਸੀਂ ਲਗਾਤਾਰ ਜਿਹੜਾ ਹੈਗਾ ਡੋਮੀਨੇਸ਼ਨ ਐਕਸਰਸਾਈਜ਼ ਕਰ ਰਹੇ ਹੈਗੇ ਹਾਂ। ਇੱਕ ਤੇ ਆਪਣੀ ਨਾਕੇਬੰਦੀ ਜਿਹੜੀ ਹੈਗੀ ਹੈ ਉਹ ਆਪਾਂ ਮਾਰਨਿੰਗ ਈਵਨਿੰਗ ਵਿੱਚ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਸਾਡੇ ਭੀੜੇ ਇਲਾਕੇ ਹੈਗੇ ਨੇ ਉਹਨਾਂ ਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਐਂਟੀ ਸਬੋਟੇਜ ਚੈਕਿੰਗ ਔਰ ਸਰਚ ਵਗੈਰਾ ਕਰਦੇ ਰਹਿੰਦੇ ਹਾਂ। ਔਰ ਇਸ ਤਰੀਕੇ ਦੇ cordon and search operation bus stand, railway station ਜਾਂ ਜਿਹੜੀ ਆਪਣੀ ਮਾਰਕੀਟ ਪਲੇਸਿਸ ਹੈਗੀਆਂ ਨੇ ਉਹ ਵੀ ਆਪਾਂ ਕਰ ਰਹੇ ਹੈਗੇ ਹਾਂ। ਲਗਾਤਾਰ ਜਿਹੜਾ ਹੈਗਾ ਡੋਮੀਨੇਸ਼ਨ ਬਰਕਰਾਰ ਰੱਖਿਆ ਹੋਇਆ ਹੈਗਾ। ਪਬਲਿਕ ਵਿੱਚ ਕੌਨਫੀਡੈਂਸ ਬਿਲਡ ਕਰਨ ਦੀ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਉਹਨਾਂ ਵਿੱਚ ਕੌਨਫੀਡੈਂਸ ਰਹੇ। ਔਰ ਤੁਹਾਡੇ ਰਾਹੀਂ ਮੈਂ ਉਹਨਾਂ ਦੇ ਨਾਲ ਇੱਕ ਗੁਜ਼ਾਰਿਸ਼ ਵੀ ਕਰਨਾ ਚਾਹੂੰਗਾ ਕਿ ਅਗਰ ਕੋਈ ਉਹਨਾਂ ਦੇ ਕੋਈ ਵੀ ਸੰਦਿਗਧ ਵਿਅਕਤੀ ਜਾਂ ਕੋਈ ਸੰਦਿਗਧ ਚੀਜ਼ ਦਿਖਦੀ ਹੈਗੀ ਹੈ ਤਾਂ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣ। ਤੁਸੀਂ ਸਾਡੇ ਅੱਖ ਤੇ ਕੰਨ ਹੈਗੇ ਹੋ ਔਰ ਚੂੰਕਿ ਤੁਸੀਂ ਹਰ ਜਗ੍ਹਾ 'ਤੇ ਬੈਠੇ ਹੋਏ ਹੋ ਤਾਂ ਤੁਹਾਨੂੰ ਹਰ ਕੁਝ ਦਿਖਦਾ ਰਹਿੰਦਾ ਹੈਗਾ। ਇੱਕ ਸੌ ਬਾਰਾਂ 'ਤੇ ਵੀ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ ਔਰ ਸਾਡੇ ਨੰਬਰਾਂ 'ਤੇ ਵੀ ਕਾਲ ਕਰਕੇ ਤੁਸੀਂ ਦੱਸ ਸਕਦੇ ਹੈਗੇ ਹੋ ਔਰ ਜੋ ਵੀ ਇਨਫੋਰਮੇਸ਼ਨ ਹੋਏਗੀ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ ਔਰ ਤੇ ਜਿਹੜੀ ਹੈਗੀ ਹੰਡਰਡ ਪਰਸੈਂਟ ਆਪਾਂ ਕਾਰਵਾਈ ਕਰਾਵਾਂਗੇ।